ਭਾਜੀ ਕੀ ਨਾਮ ਆ ਤੁਹਾਡਾ?
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ।
ਹੈ? ਉਹ ਫੜੀ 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 ਮਿਲਣ ਫੜ ਇਹਨੂੰ ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ ਫੋਨ ਕਿਵੇਂ ਮਾਰਿਆ ਤੂੰ?
ਉਹਦੇ ਫੋਨ ਤੋਂ ਮਾਰਿਆ
ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਬੱਲੇ ਕਰ ਇੱਥੇ ਕਰ ਇੱਥੇ ਕਰ
ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ
ਦਾ- ਦਾਰੂ ਪੀਤੀ ਹੋਈ ਆ ਤੂੰ ਤਾਂ ਧੱਕਾ ਮਾਰਿਆ ਇਹਨੂੰ। ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਨਾਂ ਅਫਸਰ ਨੂੰ।
ਕਿਹੜਾ ਬਿੱਲਾ ਦਿਖਾਓ ਬਿੱਲਾ ਦਿਖਾਓ ਕਿਹੜੇ ਫੋਨ?
ਆ ਛੱਡ ਦੇ। ਦਾਰੂ ਬਾਥਰੂਮ ਕਰਨ ਰੋਡ ਦੇ ਉੱਤੇ ਖੜੇ
ਕਿਹੜੇ ਥਾਣੇ ਤੋਂ ਸਰ ਤੁਸੀਂ?
ਉਹ ਤੂੰ ਹੈ ਕੀ ਆ?
ਕਿਹੜਾ ਮੁਲਾਜ਼ਮ ਕਿਹੜਾ ਦਾ ਕਿੱਥੇ ਕਿਹੜਾ ਥਾਣਾ ਥਾਣਾ ਕਿਹੜਾ ਪੈਂਦਾ?
ਉਹ ਬਾਈ ਜੀ ਕਿਹੜੇ ਥਾਣੇ ਤੋਂ ਦੱਸ ਤਾਂ ਦਿਓ ਮੈਨੂੰ।
ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਉਹ ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ ਆ? ਤੂੰ ਹੀ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ ਕਰੋ ਮੇਰੇ ਕਰੋ। ਥੱਪੜ ਮਾਰਦਾ ਭਾਜੀ ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ?
ਇਹ ਪੁਲਿਸ ਮੁਲਾਜ਼ਮ
ਥੱਪੜ ਕਾਤੇ
ਉਹ ਥੱਪੜ ਚ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ? ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ ਤੂੰ ਚੰਗਾ ਲੱਗਦਾ?
ਉਹ ਮੈਂ ਝਗੜਾ ਕਰ ਕਰ-
ਹਾਂ ਇਹ ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਡੀ ਡਰਿੰਕ ਕੀਤੀ ਹੋਈ ਆ ਜੀ ਤੁਹਾਡੀ ਦਾਰੂ ਪੀਤੀ ਹੋਈ ਆ
ਮੈਂ ਬਾਥਰੂਮ ਕਰਨ ਲਿਆ ਜੋ
ਇਹ ਦਾਰੂ ਫੁੱਲ ਪੀਤੀ ਹੋਈ ਆ ਫੁੱਲ ਬੜਾ ਫੁੱਲ
ਕਿਹੜੇ ਥਾਣੇ ਤੋਂ ਜੀ ਤੁਸੀਂ ਕਿਹੜੇ ਥਾਣੇ ਤੋਂ ਦੱਸੋ
ਤੇ
ਆ ਦੇਖੋ ਭਾਜੀ ਬਾਥਰੂਮ ਵਿੱਚ ਨਿਕਲਿਆ ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ ਇਹਨੇ ਲਿਫਟ ਵੀ ਖੁੱਲੀ ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ।
ਤੇ ਮੈਂ ਆਪਣੀ
ਤੁਹਾਡਾ ਲਾਈਵ ਚੱਲਦਾ ਪਿਆ?
ਆ ਲੈ- ਨਹੀਂ ਲਾਈਵ ਚਲਾ ਦੇ। ਚਲਾ ਲੈ ਲਾਈਵ ਚਲਾ ਚਲਾ ਲੈ ਲਾਈਵ ਚਲਾ। ਕਰੋ ਯਾਰ ਭਾਜੀ ਕਰੋ। ਦਿਖਾਓ ਭਾਜੀ ਰੋਡ ਦੇ ਉੱਤੇ ਅੱਜ ਤਾਂ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ- ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੇ
ਇਹ ਥੱਪੜ ਮਾਰਿਆ ਨੇ ਸਾਡੇ ਪੱਤਰਕਾਰਾਂ ਨੇ ਤੈਨੂੰ ਰੁਕ ਜਾ ਤੈਨੂੰ ਦੱਸਦਾ ਮੈਂ। ਨਾਮ ਪਤਾ ਕਰੋ ਇਹਦਾ। ਆ ਲੋ ਜੀ।
ਮਨਦੀਪ ਇੱਕ ਮਿੰਟ ਦੁਬਾਰਾ ਦਿਖਾਇਓ ਖੜ ਜਾਓ ਇੱਕ ਮਿੰਟ।
ਮਨਦੀਪ ਸਿੰਘ। ਮਨਦੀਪ ਸਿੰਘ ਮਨਦੀਪ ਸਿੰਘ ਆ ਨਾਮ ਇਹਦਾ।
ਉਹ ਲੈ ਗੱਡੀ ਬਿਠਾ ਉਹ ਖੜੀ ਆ ਗੱਡੀ ਬਿਠਾਓ ਯਾਰ
ਉਹ ਲੈ ਰੌਲਾ ਖਤਮ ਕਰੋ ਉਹ ਆ ਨਾ ਆਪਾਂ ਗੱਡੀ ਛੱਡ ਕੇ
ਸੱਤ ਨੰਬਰ ਡਿਵੀਜ਼ਨ ਛੱਡਿਓ ਭਾਈ ਕਿਹਾ ਜਾ ਰਿਹਾ ਕਿ ਇਹ ਡਿਵੀਜ਼ਨ ਨੰਬਰ 7 ਦੇ ਵਿੱਚ ਕਿਹਾ ਕੀ ਗੱਲਬਾਤ ਕਰਨਗੇ ਅੱਗੋਂ ਵਾਲਾ ਸਮਾਂ ਦੱਸੇਗਾ ਕਿਉਂਕਿ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਸਮਰਾਲਾ ਚੌਂਕੀ ਤੁਹਾਨੂੰ ਦਿਖਾ ਰਹੇ ਹਾਂ। ਉਹ ਤੂੰ ਉੱਤਰ ਜਾ ਪਹਿਲਾਂ।
ਕੀ ਗੱਲ ਕੀ ਗੱਲ ਹੋਈ ਸੀ?
ਭਾਜੀ ਅਹ ਅੱਜ ਨਾ ਅਹ ਨਗਰ ਕੀਰਤਨ ਆਣਾ ਸੀਗਾ ਸਾਰੇ ਅਸੀਂ ਖੜੇ ਹੋਏ ਸੀਗੇ ਤਿਆਰੀ ਦੇ ਵਿੱਚ ਸੀਗੇ। ਇਹ ਮੁਲਾਜ਼ਮ ਸਾਹਿਬ ਆਏ ਨੇ ਇੱਕ ਫੋਟੋ ਦੇ ਥੱਲੇ ਅਹ 350 ਸਾਲਾਂ ਦੀ ਆਪਾਂ ਤੁਹਾਨੂੰ ਪਤਾ ਨਗਰ ਕੀਰਤਨ ਲੰਘਦਾ ਪਿਆ ਵਾ।
ਮੈਂ ਤੁਹਾਨੂੰ ਭੇਜ
ਇਹ ਮੁਲਾਜ਼ਮ ਸਾਹਿਬ ਥੱਲੇ ਉਤਰੇ ਉੱਤਰ ਸਾਡੇ ਫੋਟੋ ਥੱਲੇ ਬਾਥਰੂਮ ਕਰਨ ਲੱਗੇ। ਮੈਂ ਇਹਨਾਂ ਨੂੰ ਕਿਹਾ ਜੀ ਮੈਂ ਕਿਹਾ ਐਡੀ ਵੱਡੀ ਫੋਟੋ ਵੀ ਲੱਗੀ ਹੋਈ ਆ ਇੱਕ ਕਰਮਚਾਰੀ ਸਵੇਰ ਤੇ ਲੱਗੇ ਹੋਏ ਆ ਸਫਾਈਆਂ ਕਰਨ ਤੇ ਤੁਸੀਂ ਰੋਡ ਦੇ ਉੱਤੇ ਹੀ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ ਹੋਏ ਆ ਇੰਨੀ ਪਬਲਿਕ ਵੀ ਲੰਘਦੀ ਪਈ ਆ। ਮੈਂ ਇਹਨਾਂ ਨੂੰ ਮਾੜਾ ਜਿਹਾ ਇਹ ਗੱਲ ਕੀਤੀ ਹੈ ਜੀ ਮੈਂ ਕਿਹਾ ਜੀ ਤੁਸੀਂ ਜਾ ਕਰ ਰਹੇ ਹੋ। ਇਹਨਾਂ ਨੇ ਕੁਛ ਨਹੀਂ ਕੀਤਾ ਜੀ ਲਿਆਂਦੇ ਜਾਂਦੇ ਸਾਰੀ ਮੇਰੇ ਥੱਪੜ ਮਾਰਿਆ।
ਤੁਹਾਡੇ ਮਾਰਿਆ?
ਮੇਰੇ ਥੱਪੜ ਮਾਰਿਆ। ਕਹਿੰਦਾ ਤੂੰ ਕੌਣ ਆ? ਮੈਂ ਵੱਡਾ ਅਫਸਰ ਆ ਕਹਿੰਦਾ ਮੌਕੇ ਦਾ।
ਮੈਂ ਕਿੱਧਰ ਕਹਾਂ ਚੰਡੀਗੜ੍ਹ ਮੋਹਾਲੀ ਦਾ ਮੈਂ ਅਫਸਰ ਹਾਂ। ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਨੂੰ ਮੈਂ ਫੜਿਆ ਵਾ ਮੈਂ ਫੜ ਕੇ ਮੁਲਾਜ਼ਮਾਂ ਨੂੰ ਇੱਥੇ ਲਿਆਂਦਾ ਵਾ ਮੁਲਾਜ਼ਮ ਨੇ ਜੋ ਸਾਡੇ ਜੋ ਸਾਡੇ ਚੌਂਕ ਦੇ ਮੁਲਾਜ਼ਮ ਖੜੇ ਹੁੰਦੇ ਨੇ ਉਹਨਾਂ ਨੇ ਆ ਕੇ ਕਹਿੰਦੇ ਬੁਲਾਇਆ ਹੁਣ 7 ਨੰਬਰ ਥਾਣੇ 'ਚ ਲੈ ਗਿਆ ਜੀ ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਕਰ ਦਾਂਗੇ
ਉਹ ਕੋਈ ਡਰਿੰਕ ਵਗੈਰਾ ਵੀ ਕੀਤੀ ਕਹਿੰਦੇ ਉਹਦੀ?
ਹਾਂਜੀ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਉਹਦੀ ਕੋਈ?
ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਹੈ ਫੁੱਲ ਬੜਾ ਫੁੱਲ ਡਰਿੰਕ ਕੀਤੀ ਹੋਈ ਹੈ। ਉਹਨੂੰ ਆਪਣੇ ਆਪ ਨੂੰ ਪਤਾ ਨਹੀਂ ਉਹਨੂੰ ਆਪਣਾ ਨਾਮ ਨਹੀਂ ਪਤਾ ਜੀ।
ਇਹ ਨਗਰ ਕੀਰਤਨ ਤੇ ਡਿਊਟੀ ਲੱਗੀ ਹੈ ਤੇ ਦਾਰੂ ਪੀ ਕੇ ਖੜੇ।
ਨਹੀਂ ਨਹੀਂ ਇਹ ਇਹ ਕਹਿੰਦਾ ਮੈਂ ਨਗਰ ਕੀਰਤਨ ਤੇ ਨਹੀਂ ਆਇਆ ਇਹਨਾਂ ਦੀ ਮੋਹਾਲੀ ਡਿਊਟੀ ਆ।
ਅੱਛਾ ਜੀ।
ਮੋਹਾਲੀ ਤੋਂ ਉੱਤਰ ਕੇ ਫੁੱਲ ਬਟਾ ਫੁੱਲ ਆ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ ਸ਼ਰੇਆਮ ਬਾਥਰੂਮ ਕਰਨ ਲੱਗੇ
ਨਹੀਂ ਨਹੀਂ ਇਹ ਫਿਰ ਕਿਤ-
ਕਿੱਥੇ ਇਹ ਕਿਤੇ ਬੱਸ ਤੋਂ ਇਹ ਕਿਤੇ ਬੱਸ ਤੋਂ ਉਤਰਿਆ ਜਾਂ ਕਿੱਥੋਂ ਆਇਆ ਵਾ ਇਹ?
ਉਹ ਵੀਡੀਓ ਵੀ ਸਾਡੇ ਕੋਲ ਹੈਗੀ ਆ। ਨਹੀਂ ਇਹ ਨਹੀਂ ਮੈਨੂੰ ਪਤਾ ਹੈਗਾ ਬੱਸ ਤੋਂ ਉਤਰਿਆ ਕਿੱਥੋਂ ਉਤਰਿਆ। ਪਰ ਇਹ ਉਤਰੇ ਸਾਰ- ਕੋਈ ਇਹ ਬਾਥਰੂਮ ਰੋਡ ਦੇ ਉੱਤੇ ਖੜ ਕੇ ਹੀ ਬਾਥਰੂਮ ਕਰਨ ਲੱਗਾ ਜੀ, ਸ਼ਰੇਆਮ ਰੋਡ ਤੇ ਖੜ ਕੇ ਬਾਥਰੂਮ ਕਰਨ ਲੱਗਾ।
ਜੇ ਜੇ ਮੁਲਾਜ਼ਮਾਂ ਦੇ ਮੁਲਾਜ਼ਮਾਂ ਦੇ ਹਾਲ ਆ ਤੇ ਬਾਕੀ ਦੁਨੀਆ ਕੀ ਕਰੂਗੀ ਫਿਰ?
ਵੀਡੀਓ ਹੈਗੀ ਆਪਣੇ ਕੋਲ। ਬਸ ਇਹ ਤਾਂ ਅਸੀਂ ਇਹੀ ਗੱਲ ਤੇ ਮੈਂ ਕਿਹਾ ਜੀ ਮੈਂ ਕਿਹਾ ਤੁਸੀਂ ਰੋਡ ਦੇ ਉੱਤੇ ਇੰਨੀ ਪਬਲਿਕ ਲੰਘਦੀ ਆ ਲੇਡੀਜ਼ ਲੰਘਦੀਆਂ ਨੇ ਕਿ ਇੱਥੇ ਮਿੰਟ ਬਾਅਦ ਸਟਾਪ ਹੁੰਦਾ ਵਾ ਕਿ ਤੁਸੀਂ ਸ਼ਰੇਆਮ ਤੇ ਕਰਦੇ ਪਿਆ ਉਹੀ ਗੱਲ ਪਿੱਛੇ ਥੱਪੜ ਮਾਰਿਆ ਜੀ ਬਸ।
ਹੁਣ ਕਿਹੜੇ ਥਾਣੇ ਲੈ ਕੇ ਗਏ ਉਹਨਾਂ ਨੂੰ?
ਸੱਤ ਨੰਬਰ ਥਾਣੇ 'ਚ ਗਏ ਆ ਜੀ।
ਠੀਕ।
ਮੈਨੂੰ ਇਹਦੇ ਬਾਰੇ ਪੂਰੀ ਨੌਲੇਜ ਨਹੀਂ ਹੈ। ਹਾਂ ਇਹ ਦਾਰੂ ਪੀਤੀ ਹੋਈ।
ਤਾਰ ਸਿੰਘ ਜੀ ਤੁਸੀਂ ਵੀ ਬਹੁਤ ਵਧੀਆ ਡਿਊਟੀ ਅਫਸਰ ਹੋ ਜਿਹੜੇ ਕਿ ਸਮਰਾਲਾ ਚੌਂਕ ਨੂੰ ਪੂਰੀ ਟ੍ਰੈਫਿਕ ਕੰਟਰੋਲ ਲੇਕਿਨ ਇਹ ਮੋਹਾਲੀ ਤੋਂ ਆਏ ਨੇ ਜਿਸ ਤਰ੍ਹਾਂ ਦੱਸ ਰਹੇ ਨੇ ਲੇਕਿਨ ਇਹ ਪੱਤਰਕਾਰ ਨੇ ਅਗਰ ਉਹਨਾਂ ਨੂੰ ਸਹੀ ਰਾਈਟ ਕਹਿ ਕਿ ਤੁਸੀਂ ਇੱਥੇ ਬਾਥਰੂਮ ਨਾ ਕਰੋ ਲੇਕਿਨ ਇਹ ਇਹਨਾਂ ਨੇ ਹੱਥ ਚੱਕਿਆ
ਇਹ ਗਲਤ ਆ ਜੀ ਇਹ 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 ਇਹ- ਇਹ ਰੋਂਗ ਆ ਜੀ ਜੇ ਇਹਨੇ ਹੱਥ ਚੱਕਿਆ ਤੇ ਬਿਲਕੁਲ ਰੋਂਗ ਆ।
ਕੀ ਲੱਗਦਾ ਹੁਣ ਇਹਨਾਂ ਤੇ ਕੀ ਐਕਸ਼ਨ ਲਿੱਤਾ ਜਾਊਗਾ ਕਿੱਥੋਂ ਛੱਡਣ ਜਾ ਰਹੇ ਹੋ
ਇਹ ਮਹਿਕਮਾ ਆਪਣੀ ਕਾਰਵਾਈ ਕਰੂਗਾ ਮੁਲਾਜ਼ਾ ਕਰਾਊਗਾ ਮੁਲਾਜ਼ਾ ਕਰਾਉਣ ਤੋਂ ਬਾਅਦ ਉਹ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਹੋਣੀ।
ਇਹਨਾਂ ਨੂੰ ਹੁਣ ਕਿੱਥੇ ਲੈ ਕੇ ਜਾ ਰਹੇ ਹੋ ਸਰ ਤੁਸੀਂ?
ਡਿਵੀਜ਼ਨ ਨੰਬਰ 7 ਹੀ ਜਾਣਾ ਜੀ।
ਬਿਲਕੁਲ ਇਹ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਵਾ ਕਿ ਇਸ ਮੁਲਾਜ਼ਮ ਨੂੰ ਜਿਹੜਾ ਹੈ ਡਿਵੀਜ਼ਨ ਨੰਬਰ 7 ਦੇ ਵਿੱਚ
ਅਗਲੇ ਹੁਣੇ ਹੀ ਫੜਿਆ ਉਹਨੇ।
ਕਿ ਆਖਿਰ ਇਸ ਮੁਲਾਜ਼ਮ ਨੇ ਜਿਹੜੀ ਇਹ ਕਿੰਨੀ ਕੀ।